ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harmanjeet Singh Panjab Di Khabar channel ਤੇ ਆਪਣੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ। ਅੱਜ ਥੋੜੀ ਜੀ ਆਵਾਜ਼ ਦੇ ਵਿੱਚ ਡਿਸਟਰਬੈਂਸ ਆ ਸਕਦੀ ਆ, ਕਿਤੇ ਬਾਹਰ ਆਏ ਸੀਗੇ, ਉਹਦੇ ਕਰਕੇ ਥੋੜੀ ਡਿਸਟਰਬੈਂਸ ਆਊਗੀ, ਉਹਨੂੰ ਪਲੀਜ਼ ਇਗਨੋਰ ਕਰਿਓ। ਤੇ ਹੁਣ ਆਪਾਂ ਆਪਣੇ ਮੁੱਦੇ ਵੱਲ ਵਧੀਏ, ਜੋ ਕਿ ਤਿੰਨ ਤਰੀਕ ਨੂੰ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ। ਤਿੰਨ ਤਰੀਕ ਨੂੰ ਜਿਹੜਾ ਕਿ ਇੱਕ ਭਾਰੀ ਇਕੱਠ, ਉਹਦੇ ਵਿੱਚ ਕੀ ਹੋਇਆ, ਅੱਜ ਆਪਾਂ ਪਹਿਲਾਂ ਗੱਲ ਕਰਾਂਗੇ ਵੀ ਉਹਦੇ ਚ ਉਦਣ ਹੋਇਆ ਕੀ। ਜਿਹੜਾ ਇੱਕ ਆਲਰੇਡੀ ਟਕਰਾਅ ਦੀ ਗੱਲ ਚੱਲ ਰਹੀ ਸੀਗੀ ਬਈ ਪ੍ਰਵਾਸੀਆਂ ਦੇ ਤੇ ਪੰਜਾਬੀਆਂ ਦੇ ਵਿੱਚ ਇੱਕ ਟਕਰਾਅ ਹੋ ਸਕਦਾ, ਪ੍ਰਸ਼ਾਸਨ ਨੂੰ ਵੀ ਉਹ ਚੀਜ਼ ਦੀ ਸੰਸਾ ਸੀਗੀ ਵੀ ਯਾਰ ਇਦਾਂ ਹੋ ਸਕਦਾ, ਉਦਣ ਉਹੀ ਹੋਇਆ। ਤੇ ਸਭ ਤੋਂ ਵੱਡੀ ਗੱਲ, ਆਪਣੇ ਲੋਕਾਂ ਨੂੰ ਮੈਂ ਤਾਂ ਯਾਰ ਥੋੜੇ ਜਿਹੇ ਮੇਰੇ ਵਰਡ ਨਾ ਅੱਜ ਥੋੜੇ ਜਿਹੇ ਤਿੱਖੇ ਹੋਣਗੇ, ਪਲੀਜ਼ ਉਹਨੂੰ ਇਗਨੋਰ ਕਰਿਓ। ਪਤਾ ਕਿਉਂ? ਕਿਉਂਕਿ ਅੱਜ ਯਾਰ ਗੱਲ ਦਿਲੋਂ ਕਰਨੀ ਆ, ਕੋਈ ਆਪਾਂ ਵੀਡੀਓ ਬਣਾਉਣ ਲਈ ਉਵੇਂ ਨਹੀਂ, ਅੱਜ ਗੱਲ ਦਿਲੋਂ ਕਰਨੀ ਆ। ਉਦਣ ਯਾਰ ਬਹੁਤ ਹੀ ਮਨ ਦੁਖਿਆ, ਠੀਕ ਆ। ਉੱਥੇ ਕੀ ਹੁੰਦਾ ਕਿ ਕੋਈ ਵੀ ਜਿਹੜਾ ਪੁਲਿਸ ਵਾਲਿਆਂ ਨੂੰ ਜਾਂ ਪ੍ਰਸ਼ਾਸਨ ਨੂੰ ਜੋ ਵੀ ਦਿਖਦਾ ਵਾ ਆਪਣਾ ਪੰਜਾਬੀ ਬੰਦਾ, ਉਹਨੂੰ ਚੁੱਕ ਕੇ ਉਹਨਾਂ ਨੇ ਅੰਦਰ ਦੇ ਦਿੱਤਾ, ਠੀਕ ਆ। ਤੇ ਦੂਜੇ ਪਾਸੇ ਜਿਹੜੇ ਪ੍ਰਵਾਸੀ ਸੀਗੇ, ਉਹਨਾਂ ਦੇ ਲੀਡਰਾਂ ਨੇ ਸ਼ਰੇਆਮ ਉੱਥੇ ਸਾਨੂੰ ਵੰਗਾਰਿਆ। ਖਾਸ ਕਰਕੇ ਅੱਜ ਮੈਂ ਜ਼ਰੂਰ ਨਾਮ ਲਊਂਗਾ ਲੱਖੇ ਸਿਧਾਣੇ ਵੀਰ ਨੂੰ, ਉਹਨਾਂ ਨੇ ਵੰਗਾਰਿਆ ਉੱਚੀ ਉੱਚੀ ਸਟੇਜਾਂ ਦੇ ਉੱਤੋਂ ਕਹਿ ਕੇ, ਲੱਖਿਆ ਲੈ ਅਸੀਂ ਖੜੇ ਆ। ਬਾਈ ਜੀ, ਇਦੂ ਵੱਡੀ ਪੰਜਾਬੀਅਤ ਲਈ ਸ਼ਰਮਸਾਰ ਦੀ ਗੱਲ ਮੈਂ ਨਹੀਂ ਕਹਿੰਦਾ ਇਦੂ ਕਿਤੇ ਹੋ ਸਕਦੀ ਆ। ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਕਿਵੇਂ ਪ੍ਰਵਾਸੀਆਂ ਨੇ ਵੰਗਾਰਿਆ, ਉਹ ਵੇਖ ਕੇ ਸਾਡੇ ਤਾਂ ਅੱਖਾਂ 'ਚ ਉੱਥੇ ਪਾਣੀ ਆ ਗਿਆ ਸੀਗਾ। ਸਾਰੇ ਉੱਥੇ ਸ਼ਾਂਤੀ ਪ੍ਰਿਯ ਬਹਿ ਕੇ ਉੱਥੇ ਆਪਣਾ ਕਹਿ ਲਈਏ ਇੱਕ ਮੋਰਚਾ ਕਹਿ ਲਈਏ ਜਾਂ ਉਵੇਂ ਹੀ ਗਏ ਸੀ। ਤੇ ਗਏ ਕਾਹਦੇ ਲਈ ਸੀ? ਮੁੱਦਾ ਦੇਖੋ, ਪੰਜਾਬ ਦੇ ਵਿੱਚ ਸਾਫ਼ ਪਾਣੀ ਪੀਣ ਦੇ ਅਧਿਕਾਰਾਂ ਨੂੰ ਲੈ ਕੇ ਗਏ। ਤੇ ਅੱਗੋਂ ਦੇਖੋ ਵੀ ਉੱਥੇ ਮੈਂ ਹੁਣ ਅੱਜ ਜ਼ਰੂਰ ਕਹੂੰਗਾ, ਫੈਕਟਰੀਆਂ ਵਾਲਿਓ ਤੁਸੀਂ ਚੰਗਾ ਨਹੀਂ ਕੀਤਾ ਜੋ ਤੁਸੀਂ ਉਦੋਂ ਦਿਖਾਇਆ। ਇੱਥੋਂ ਇਹ ਪਤਾ ਲੱਗ ਗਿਆ ਪੈਸਾ ਸਭ ਕੁਝ ਹੋ ਗਿਆ, ਦੂਜੇ ਪਾਸੇ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ। ਤੁਸੀਂ ਇਹ ਚੀਜ਼ ਉਦੋਂ ਸ਼ੋਅ ਕਰਤੀ ਵੀ ਜਿਹੜੇ ਬੰਦੇ ਪੰਜਾਬ ਦੇ ਹੱਕਾਂ 'ਚ ਬੋਲ ਰਹੇ ਆ, ਤੁਸੀਂ ਉਹਨਾਂ ਦੇ ਅਗੇਂਸਟ ਹੋ ਕੇ ਲੱਖੇ ਹੋਣਾ ਦੇ ਜਾਂ ਹੋਰ ਮੇਰੇ ਵੀਰਾਂ ਦੇ ਅਗੇਂਸਟ ਤੁਸੀਂ ਉਦੋਂ ਬੋਲੇ, ਤੁਸੀਂ ਸ਼ਰੇਆਮ ਉੱਥੇ ਗੁੰਡਾਗਰਦੀ ਕੀਤੀ ਤੇ ਉਹਦਾ ਅੰਜਾਮ ਹੁਣ ਕੀ ਆ ਬਾਈ ਜੀ? ਮੈਂ ਦੇਖੋ ਅਸੀਂ ਕਹਿਣ ਵਾਲੇ ਕੌਣ ਆ, ਰੱਬ ਨੇ ਆਪੇ ਇਨਸਾਫ ਕਰਨਾ, ਪਰ ਕਿਤੇ ਨਾ ਕਿਤੇ ਬਾਈ ਜੀ ਇਹ ਹੁਣ ਇੱਕੀਵੀਂ ਸਦੀ ਚੱਲ ਰਹੀ ਆ, ਇਨਸਾਫ ਬਹੁਤ ਛੇਤੀ ਹੋ ਜਾਂਦਾ। ਇਹ ਗੱਲਾਂ ਮੇਰੇ ਫੈਕਟਰੀ ਵਾਲੇ ਵੀਰ ਜ਼ਰੂਰ ਧਿਆਨ ਦੇਣ। ਉਦੋਂ ਤਾਂ ਆਪਾਂ ਗੁੰਡਾਗਰਦੀ ਕਰ ਲਈ, ਪਰ ਰੱਬ ਦੀ ਕਚਹਿਰੀ ਦੇ ਵਿੱਚ ਜਵਾਬ ਦੇਣਾ ਪੈਣਾ।
ਦੂਜੇ ਪਾਸੇ ਲੱਖੇ ਵੀਰ ਦੇ ਮਗਰ ਉਦੋਂ ਮੈਂ ਦੇਖਿਆ ਕਿਵੇਂ ਵਿਚਾਰੇ ਗੱਡੀਆਂ ਦੇ ਉਹਨਾਂ ਦੇ ਮਗਰ ਲਾ ਕੇ ਉਹਨਾਂ ਨੂੰ ਭਜਾ ਰਹੇ ਸੀ। ਯਾਰ ਦੇਖੋ, ਜਦੋਂ ਪੱਚੀ ਤੀਹ ਗੱਡੀਆਂ ਮਗਰ ਲਾਉਂਗੇ ਤਾਂ ਕੋਈ ਵੀ ਬੰਦਾ ਉਹਨੂੰ ਉੱਥੇ ਜੇ ਅਗਲਾ ਕੁਝ ਕਰ ਦਿੰਦਾ, ਤੁਸੀਂ ਕਹਿਣਾ ਸੀ ਲੱਖੇ ਨੇ ਆਹ ਕਰਤਾ, ਪਰ ਅਗਲੇ ਨੇ ਉੱਥੋਂ ਸਹੀ ਸਮਝਿਆ ਕਿ ਚਲਾ ਗਿਆ। ਮੈਂ ਕੋਈ ਉਹ ਬਾਈ ਨੂੰ ਜਾਣਦਾ ਨਹੀਂ, ਨਾ ਮੈਂ ਅੱਜ ਤੱਕ ਲੱਖੇ ਵੀਰ ਨੂੰ ਮਿਲਿਆ, ਪਰ ਯਾਰ ਦਿਲ ਤਾਂ ਦੁਖਦਾ, ਆਖਰ ਨੂੰ ਉਹ ਬੰਦਾ ਵੀ ਸਾਡੇ ਵਾਂਗੂ ਪੰਜਾਬ ਦੇ ਹੱਕਾਂ ਦੀ ਆਵਾਜ਼ ਚੱਕ ਰਿਹਾ। ਤੇ ਉੱਥੇ ਉਦਣ ਅਸੀਂ ਬਹੁਤ ਖੁਸ਼ ਹੋਏ ਪ੍ਰਵਾਸੀ, ਜਦੋਂ ਉਹਨਾਂ ਨੇ ਥਾਪੀਆਂ ਮਾਰੀਆਂ ਵੀ ਅਸੀਂ ਭਾਈ ਪੰਜਾਬੀਆਂ ਨੂੰ ਭਜਾਤਾ। ਦੇਖੋ, ਮੈਂ ਤਾਂ ਹੁਣ ਇੱਕੋ ਗੱਲ ਕਹੂੰਗਾ, ਜਿਹੜੇ ਉਦਣ ਉੱਥੇ ਨਹੀਂ ਪਹੁੰਚੇ ਜਾਂ ਕੁਝ ਵੀ ਸੀਗਾ, ਬਾਈ ਘਰੇ ਬੈਠੇ ਹੁਣ ਤਾੜੀਆਂ ਮਾਰ ਲਿਓ, ਆਹੀ ਕਰਨ ਜੋਗੇ ਆ, ਜਾਂ ਟਿਕਟੋਕਾਂ ਦੇ ਉੱਤੇ ਨੱਚ ਲਿਓ, ਆਪਣੇ ਠੁਮਕੇ ਲਾ ਲਿਓ। ਜੋ ਪੰਜਾਬੀਆਂ ਦਾ ਹੁਣ ਕੰਮ ਰਹਿ ਗਿਆ ਟਿਕਟੋਕਾਂ ਦੇ, ਇੰਸਟਾਗ੍ਰਾਮ ਰੀਲਾਂ ਦੇ ਉੱਤੇ ਨੱਚਣਾ, ਇਹੀ ਤੁਹਾਡਾ ਕੰਮ ਆ, ਤੁਹਾਨੂੰ ਇਹੀ ਸੋਭਦਾ। ਜਾਂ ਗਾਣੇ ਲਾ ਕੇ ਕਦੇ ਐ ਨੂੰ ਵੀਡੀਓ ਪਾਤੀ ਤੁਰ ਕੇ, ਕਦੇ ਐ ਨੂੰ। ਇਹ ਮੇਰਾ ਸਾਰੇ ਉਹਨਾਂ ਇੰਸਟਾਗ੍ਰਾਮਰਾਂ ਨੂੰ, ਚਾਹੇ ਜੋ ਹੁੰਦਾ ਹੋ ਜਾਵੇ ਯਾਰ, ਜਿਹਨੇ ਐਂਟੀ ਹੋਣਾ ਹੋ ਜਾਓ, ਪਰ ਜਿਹੜੀ ਗੱਲ ਜਿੱਥੇ ਗੱਲ ਰਹੂਗੀ ਪੰਜਾਬ ਦੀ, ਪੰਜਾਬੀਅਤ ਦੀ, ਉੱਥੇ ਸਾਨੂੰ ਕੋਈ ਪਰਵਾਹ ਨਹੀਂ। ਲੱਖੇ ਵੀਰ ਦੇ ਨਾਲ ਅੱਜ ਮੈਂ ਖੁੱਲ ਕੇ ਬੋਲਦਾ, ਲੱਖੇ ਦੇ ਨਾਲ ਮੇਰਾ ਪੂਰਾ ਸਹਿਯੋਗ ਰਹੂਗਾ, ਕਿਉਂਕਿ ਯਾਰ ਮੈਨੂੰ ਉਹ ਬੰਦੇ ਦੇ ਕਿਤੇ ਨਾ ਕਿਤੇ, ਯਾਰ ਤੁਸੀਂ ਲੋਕ ਸੌ ਬੰਦੇ ਨੂੰ ਮਾੜਾ ਬੋਲਦੇ, ਠੀਕ ਆ, ਆਖਰ ਨੂੰ ਉਹਨੇ ਕੀ ਗਲਤੀ ਕੀਤੀ ਜੋ ਮੈਨੂੰ ਲੱਗਿਆ ਕਿ ਯਾਰ ਅਗਲਾ ਆਪਣੇ ਹੱਕਾਂ ਲਈ ਸੀ, ਚਾਹੇ ਕੋਈ ਕਹਿੰਦਾ ਉਹਨੇ ਐ ਕਰ ਲਿਆ ਪੈਸੇ ਇਹ ਉਹ। ਉਹ ਯਾਰ ਮੇਰੀ ਗੱਲ ਸੁਣੋ, ਪੈਸੇ ਸਾਰੇ ਕਮਾਉਂਦੇ, ਠੀਕ ਆ, ਤੁਸੀਂ ਲੋਕ ਨਹੀਂ ਕਮਾਉਂਦੇ। ਗੱਲ ਕਿੱਥੇ ਆ? ਜੇ ਬੰਦਾ ਹੱਕਾਂ ਦੀ ਗੱਲ ਕਰ ਰਿਹਾ, ਤੁਸੀਂ ਸਾਰੇ ਉਹੀ ਚੀਜ਼ ਨੂੰ ਇਗਨੋਰ ਕਰ ਦਿੰਦੇ ਹੋ ਕਿ ਅਗਲਾ ਗੱਲ ਕੀ ਕਰ ਲਿਆ ਸੀ ਉਹ ਤਾਂ ਸੁਣ ਲਈਏ। ਉਦਣ ਕੋਈ ਉੱਥੇ ਏਡਾ ਇਕੱਠ ਨਹੀਂ ਸੀ, ਠੀਕ ਆ, ਜਿਹੜੇ ਆਪਣੇ ਕਿਸਾਨ ਏਕਤਾ ਵਾਲੇ ਸੀਗੇ ਜਾਂ ਕਿਸਾਨ ਯੂਨੀਅਨ ਵਾਲੇ, ਉਹ ਜ਼ਰੂਰ ਬੰਦੇ ਪਹੁੰਚੇ, ਉਹਨਾਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੇ ਆ ਟਿਕਟੋਕਰ ਵਾਲੇ ਨੇ ਚਾਰ, ਮੈਨੂੰ ਉੱਥੇ ਕੋਈ ਨਹੀਂ ਦਿਖਿਆ। ਥੋੜੇ ਬਹੁਤੇ ਯੂਟਿਊਬਰ ਸੀਗੇ ਦੋ ਚਾਰ, ਪਰ ਉਹ ਵੀ ਵਿਚਾਰੇ ਬਾਹਰੋਂ ਬਾਹਰ ਅਸੀਂ ਨਿਕਲਦੇ ਹੀ ਵੇਖੇ ਆ। ਹੁਣ ਅਗਲੀ ਗੱਲ ਕੀ ਆ? ਆਹ ਤਾਂ ਹੋ ਗਈ ਵੀ ਜਿਹੜਾ ਹੁਣ ਤੁਸੀਂ ਸਿਰਫ ਟਿਕਟੋਕਾਂ ਦੇ ਨੱਚਣ ਜੋਗੇ ਰਹਿ ਗਏ। ਹੁਣ ਅਗਲੀ ਗੱਲ ਕੀ ਆ? ਹੁਣ ਆਪਾਂ ਨੂੰ ਕਿੰਨੀ ਕੁ ਸ਼ਰਮਿੰਦਗੀ ਉਦਣ ਸਾਹਮਣਾ ਕਰਨਾ ਪਿਆ ਜਦੋਂ ਵੇਖਿਆ ਵੀ ਪੰਜਾਬੀਆਂ ਨੂੰ ਅਗਲਿਆਂ ਨੇ ਭਜਾਤਾ। ਬਾਈ ਜੀ ਦਿਲ ਬਹੁਤ ਰੋਇਆ ਸੀ ਉਦਣ, ਠੀਕ ਆ। ਹੁਣ ਆਪਾਂ ਜੋ ਮਰਜ਼ੀ, ਚਲੋ ਅਸੀਂ ਵੀ ਹੁਣ ਵੀਡੀਓ ਦੇ ਵਿੱਚ ਆਪਾਂ ਜੋ ਮਰਜ਼ੀ ਕਹੀਏ, ਪਰ ਉਦਣ ਮੈਂ ਮੈਂ ਕਦੇ ਉਹ ਤਰੀਕ ਤਿੰਨ ਤਰੀਕ ਭੁੱਲ ਨਹੀਂ ਸਕੂੰਗਾ ਵੀ ਪੰਜਾਬ ਦੇ ਵਿੱਚ ਉਦਣ ਕਿਵੇਂ ਪੰਜਾਬੀਆਂ ਨੂੰ ਪ੍ਰਵਾਸੀਆਂ ਨੇ ਭਜਾਇਆ ਸੀਗਾ। ਹੁਣ ਦੂਜੀ ਗੱਲ, ਮੈਂ ਲਿਖਿਆ ਸਾਰਾ ਕੁਝ, ਕੱਲੀ ਕੱਲੀ ਚੀਜ਼ ਲਿਖੀ ਆ ਜੋ ਜੋ ਉਦਣ ਹੋਇਆ। ਤੇ ਉਦੋਂ ਬਾਅਦ ਸਭ ਤੋਂ ਵੱਡੀ ਗੱਲ ਕੀ ਸੀਗੀ ਵੀ ਉਦਣ ਸਾਡਾ ਮੀਡੀਆ ਜਾਂ ਇਹ ਕੀ ਰੋਲ ਨਿਭਾ ਰਹੇ ਸੀਗੇ। ਮੈਂ ਗੱਲ ਕਰਦਾ ਜਿਹੜੇ ਕੋਈ ਚੰਗੇ ਪੱਤਰਕਾਰ ਸੀਗੇ, ਕੋਈ ਸਿਮਰਨਜੋਤ ਮੱਕੜ ਵਰਗੇ ਵੀਰਾਂ ਨੇ ਤਾਂ ਸਾਥ ਦਿੱਤਾ, ਪਰ ਬਹੁਤਿਆਂ ਨੇ ਨਹੀਂ ਦਿੱਤਾ। ਉਹ ਕਹਿ ਰਹੇ ਸੀ ਦੇਖੋ ਜੀ ਇਹ ਆ ਗਏ, ਇਹਨਾਂ ਨੇ ਇਕੱਠ ਕਰ ਲਿਆ, ਉਹ ਪੰਜਾਬੀਆਂ ਨੇ ਉਲਟਾ ਬੋਲ ਰਹੇ ਸੀ। ਬਾਈ ਦੇਖੋ ਐਂ ਕਿੰਨੀ ਕੁ ਦੇਰ ਚੱਲੂਗਾ ਯਾਰ, ਕਿੰਨੀ ਕੁ ਦੇਰ ਆਪਾਂ ਆਪਣੇ ਲੱਤਾਂ ਖਿੱਚੀ ਜਾਵਾਂਗੇ। ਹੁਣ ਜੇ ਤੁਹਾਨੂੰ ਮੀਡੀਆ ਵਾਲਿਆਂ ਦੇ ਚੈਨਲ ਚੱਲ ਪਏ ਆ, ਕੁਛ ਵੀ ਆ, ਆਨਲਾਈਨ ਚੈਨਲ ਜਾਂ ਕੁਛ ਵੀ, ਯਾਰ ਤੁਸੀਂ ਤਾਂ ਘੱਟੋ ਘੱਟ ਸਾਥ ਦੇ ਦਿੰਦੇ, because ਬਹੁਤੇ ਪੰਜਾਬੀ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਜਾਂ ਇੱਥੇ ਰਹਿੰਦੇ ਆ, ਉਹ ਤੁਹਾਡੇ ਲੋਕਾਂ ਦੇ ਚੈਨਲਾਂ ਨੂੰ ਵੇਂਹਦੇ ਆ, ਉਹਨਾਂ ਨੂੰ ਸੱਚਾਈ ਪਤਾ ਲੱਗਦੀ ਵੀ ਉਦਣ ਹੋਇਆ ਕਿਸੇ ਕਿਸੇ ਨੇ ਬਹੁਤੀ ਸੱਚਾਈ ਨਹੀਂ ਦਿਖਾਈ।
ਪਰ ਹੋਇਆ ਆਖਰ ਨੂੰ ਇਹੀ ਕਿ ਉਹੀ ਗੱਲ ਵੀ ਸਾਨੂੰ ਜਿਹੜੇ ਪੰਜਾਬੀ ਸੀਗੇ ਉਹਨਾਂ ਨੂੰ ਨੈਗੇਟਿਵ ਬਣਾ ਕੇ ਦੂਜਿਆਂ ਨੂੰ ਹੀਰੋ ਬਣਾ ਦਿੱਤਾ ਗਿਆ। ਬਾਈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਜੋ ਲੱਗਦਾ ਵਾ ਕਿ ਆਪਾਂ ਲੋਕਾਂ ਨੂੰ ਸਰਕਾਰਾਂ ਵੀ ਹੁਣ ਪ੍ਰਵਾਸੀਆਂ ਦੇ ਦਿਖਣਗੀਆਂ ਪੰਜਾਬ ਦੇ ਵਿੱਚ, ਅਸੀਂ ਲੋਕ ਤਾਂ ਮੈਨੂੰ ਲੱਗਦਾ ਹੁਣ ਇੱਥੋਂ ਤੁਰਾਂਗੇ, ਕਿਉਂਕਿ ਏਦਾਂ ਨਹੀਂ ਹੋਣਾ ਵੀ ਘਰਾਂ 'ਚ ਬਹਿ ਕੇ ਨਹੀਂ ਸਰਨਾ, ਵੀ ਹੁਣ ਤੁਸੀਂ ਲੋਕ ਉੱਦਣ ਰਜਾਈਆਂ 'ਚ ਬਹਿ ਗਏ ਜਾਂ ਕੁਛ ਕਰ ਲਿਆ ਨਹੀਂ ਆਏ, ਪਰ ਬਾਈ ਉੱਦਣ ਬੇਇੱਜ਼ਤੀ ਵਾਲਾ ਕੰਮ ਹੀ ਸੀ ਆਪਣਾ। ਇੰਨੀ ਗੱਲ ਪੰਜਾਬੀਓ ਯਾਦ ਰੱਖਿਓ, ਆਪਾਂ ਬਹੁਤੇ ਕਦੇ ਜਲਦੀ ਬੇਇੱਜ਼ਤੀ ਕਰਾਉਂਦੇ ਨਹੀਂ, ਪਰ ਉੱਦਣ ਸਿਰਫ ਉਹਨਾਂ ਲੋਕਾਂ ਕਰਕੇ ਆਪਣੀ ਬੇਇੱਜ਼ਤੀ ਹੋਈ ਆ ਜਿਹੜੇ ਉੱਦਣ ਘਰਾਂ 'ਚ ਰਜਾਈਆਂ 'ਚ ਬੁੱਕਲਾਂ 'ਚ ਬਹਿ ਗਏ ਤੇ ਉੱਥੇ ਨਹੀਂ ਪਹੁੰਚੇ। ਠੀਕ ਆ ਜੀ। ਅੱਜ ਇੱਕ ਮੈਂ ਤਾਰੀਫ ਵੀ ਕਰਨੀ ਆ ਇੱਕ ਪਿੰਡ ਦੀ, ਪੱਖੋਵਾਲ ਪਿੰਡ ਆ ਲੁਧਿਆਣੇ ਦੇ ਨਾਲ ਲੱਗਦਾ, ਪੱਖੋਵਾਲ ਰੋਡ ਤੋਂ ਅੱਗੇ ਪੱਖੋਵਾਲ ਪਿੰਡ ਆ। ਉਹਨਾਂ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੱਕਿਆ। ਉਹਨਾਂ ਦੇ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਨੇ ਰਾਤ ਨੂੰ ਕਿਤੇ ਕੋਈ ਸਰਦਾਰ ਬੰਦੇ ਤੇ ਹੱਥ ਚੁੱਕਿਆ, ਪੰਜਾਬੀ ਤੇ। ਉਹਨਾਂ ਨੇ ਅਗਲੇ ਦਿਨ ਪੰਚਾਇਤ ਨੇ ਇਕੱਠੇ ਹੋ ਕੇ ਸਾਰਿਆਂ ਨੇ ਸਾਰਿਆਂ ਪ੍ਰਵਾਸੀਆਂ ਦੀਆਂ ਉੱਥੋਂ ਦੁਕਾਨਾਂ ਕਹਿ ਲਈਏ, ਰੇਹੜੀਆਂ ਕਹਿ ਲਈਏ, ਪਿੰਡ ਚੋਂ ਸਾਰਾ ਕੁਝ ਚੁਕਾਤਾ ਤੇ ਸਾਰੇ ਪਿੰਡ ਨੇ ਐਲਾਨ ਕਰਤਾ ਵੀ ਕੋਈ ਵੀ ਪ੍ਰਵਾਸੀਆਂ ਨੂੰ ਆਪਣੇ ਘਰਾਂ ਦੇ ਵਿੱਚ ਜਾਂ ਕਿਤੇ ਥਾਂ ਨਹੀਂ ਦਊਗਾ। ਤੇ ਉਹਨਾਂ ਦਾ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਆ। ਸਾਨੂੰ ਸਾਰਿਆਂ ਨੂੰ ਬਾਈ ਜੀ ਹੁਣ ਇਹੀ ਕਦਮ ਅਗਲੇ ਚੱਕਣ ਦੀ ਲੋੜ ਆ, ਕਿਉਂਕਿ ਇਸ ਵਾਰ ਤੇ ਆਪਾਂ ਵੇਖ ਲਿਆ ਜਿਹੜਾ ਲੋਕਾਂ ਨੇ ਲੁਧਿਆਣੇ ਸ਼ਹਿਰ ਦੀ ਗੱਲ ਕਰ ਲਾਂ, ਲੱਖਾਂ ਉੱਥੇ ਕਮਰੇ ਬਣਾ ਕੇ ਇਹਨਾਂ ਨੂੰ ਕੁੱਕੜਾਂ ਵਾਂਗੂ ਤਾੜਿਆ ਹੋਇਆ ਵਾ ਤੇ ਇਹਨਾਂ ਤੋਂ ਕਿਰਾਏ ਖਾਈ ਜਾਂਦੇ। ਬਾਈ ਜੀ ਆਉਣ ਵਾਲੇ ਸਮੇਂ 'ਚ ਉਹ ਜਿਹੜੇ ਕੁੱਕੜਾਂ ਵਾਲੇ ਕਮਰੇ ਆ ਉਹਨਾਂ ਦੇ ਕਬਜ਼ਿਆਂ ਦੀ ਤਿਆਰੀ ਕਰ ਲਓ, ਇਹਨਾਂ ਲੋਕਾਂ ਨੇ ਛੱਡਣੇ ਨਹੀਂ ਹੁਣ। ਜਿਹੜੇ ਹਿਸਾਬ ਨਾਲ ਉਦਣ ਇਹਨਾਂ ਨੇ ਇਕੱਠ ਦੇ ਵਿੱਚ ਲਲਕਾਰੇ ਮਾਰੇ ਨਾ, ਉੱਥੋਂ ਇਹ ਪਤਾ ਲੱਗਦਾ ਤੁਹਾਡੇ ਲੋਕਾਂ ਦਾ ਜੋ ਵੀ ਹੁਣ ਅੱਗੋਂ ਫਿਊਚਰ ਆ, ਜਿਨ੍ਹਾਂ ਲੋਕਾਂ ਨੇ ਵੀ ਇੱਥੇ ਰਹਿਣਾ ਪੰਜਾਬ ਦੇ ਵਿੱਚ, ਉਹਨਾਂ ਦਾ ਖਤਰੇ ਦੇ ਵਿੱਚ ਆ। ਠੀਕ ਆ। ਮੈਨੂੰ ਹੁਣ ਇਹ ਚੀਜ਼ ਦਾ ਕਾਫੀ ਜ਼ਿਆਦਾ ਦੇਖੋ ਜਿਹੜੇ ਵਿਦਵਾਨ ਨੇ ਉਹ ਤਾਂ ਆਲਰੇਡੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਕਹਿ ਰਹੇ ਸੀ ਵੀ ਜਿਹੜੇ ਹਿਸਾਬ ਨਾਲ ਗਿਣਤੀ ਵੱਧ ਰਹੀ ਹੈ ਪੰਜਾਬ ਦੇ ਵਿੱਚ ਆਪਣੇ ਐਂਟੀ ਹੋ ਜਾਣਾ, ਪਰ ਗੱਲ ਕੀ ਹੋਈ ਅੱਜ ਉਹੀ ਦੋ ਹਜ਼ਾਰ ਚੌਵੀ ਦਿਨ ਤਿੰਨ ਦਸੰਬਰ ਨੂੰ ਉਹ ਚੀਜ਼ ਸਾਰਿਆਂ ਦੇ ਸਾਹਮਣੇ ਆ ਗਈ। ਸੋ ਬਾਈ ਜੀ ਹੁਣ ਮੈਂ ਮੈਂ ਇਹਦਾ ਕੋਈ ਹੱਲ ਵੀ ਨਹੀਂ ਦੇ ਸਕਦਾ ਕਿ ਮੈਂ ਕਹਾਂ ਆਖਰ ਦੇ ਵਿੱਚ ਆਹ ਹੱਲ ਆ, ਕੋਈ ਹੱਲ ਨਹੀਂ। ਹੱਲ ਉਹੀ ਆ, ਇਕੱਠੇ ਹੋ ਜਾਓ, ਹਜੇ ਵੀ ਪਿੰਡਾਂ ਦੇ ਵਿੱਚ ਏਕਾ ਕਰ ਲਓ, ਪਿੰਡਾਂ ਦੇ ਵਿੱਚ ਏਕਾ ਕਰਕੇ ਆਪਾਂ ਲੋਕਾਂ ਨੂੰ ਇਹਨਾਂ ਨੂੰ ਕੱਢਣਾ ਪੈਣਾ ਵਾ। ਠੀਕ ਆ, ਹੁਣ ਤਾਂ ਅੱਜ ਮੈਂ ਸ਼ਰੇਆਮ ਕਹਿੰਦਾ ਕੱਢਣਾ ਪੈਣਾ ਵਾ, ਨਹੀਂ ਕਿਉਂਕਿ ਅੱਗੇ ਤਾਂ ਅਸੀਂ ਸੋਚਦੇ ਸੀ ਯਾਰ ਫੈਕਟਰੀਆਂ ਦਾ ਕੀ ਹੋਊ, ਯਾਰ ਕੋਈ ਨਹੀਂ ਪੰਜਾਬੀ ਬਹੁਤ ਇੱਥੇ ਬੇਰੋਜ਼ਗਾਰ ਬੈਠਾ, ਇਹਨਾਂ ਨੂੰ ਕੰਮ ਸਿਖਾਓ ਸਾਰੇ ਕਰਨਗੇ। ਠੀਕ ਆ, ਇਹਨਾਂ ਨੂੰ ਕੱਢੋ, ਹੁਣ ਆਹੀ ਹੱਲ ਰਹਿ ਗਿਆ, ਨਹੀਂ ਤਾਂ ਆਪਣੇ ਤੇ ਜਿਹੜਾ ਰਾਜ ਆ ਅਗਲਾ ਉਹ ਪ੍ਰਵਾਸੀ ਕਰਨਗੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਡੇ ਚੈਨਲ ਨੂੰ Panjab Di Khabar ਨੂੰ ਲਾਈਕ ਤੇ ਸਬਸਕ੍ਰਾਈਬ YouTube ਤੇ Facebook ਵਾਲਾ ਕਰਦੇ ਰਿਹਾ ਕਰੋ। ਇਹਦੇ ਨਾਲ ਕੀ ਹੁੰਦਾ, ਸਾਨੂੰ ਇੱਕ ਹੌਸਲਾ ਮਿਲਦਾ ਆਪਣੀ ਆਵਾਜ਼ ਚੱਕਣ ਦਾ। ਸੋ ਮੇਰੇ ਵੱਲੋਂ, ਹਰਮਨਜੀਤ ਵੱਲੋਂ ਤੇ ਮੇਰੀ ਟੀਮ ਵੱਲੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।